ਉਹ ਸਾਹਮਣੇ ਵੱਡਾ ਬੋਰਡ ਲੱਗਿਆ ਤਖਤ ਸਾਹਿਬ ਦੇ ਸਾਹਮਣੇ ਵੱਡਾ ਕਰਕੇ, ਸੁੰਦਰੀਕਰਨ। ਇਹ ਇਹੀ ਹੈ ਕਿ ਤੁਹਾਡੀ ਪੁਰਾਤਨਤਾ, ਤੁਹਾਡੀ ਸਾਦਾਪਣ ਤੁਹਾਡਾ ਜੋ ਗੁਰੂ ਨੇ ਚਲਾਇਆ ਸੀ, ਉਹ ਸਾਰਾ ਖਤਮ ਹੋ ਜਾਏ। ਇਹ ਇਸੇ ਵੱਡੇ ਕੰਮ ਦਾ ਹਿੱਸਾ ਹੈ। ਜਿਹੜਾ ਇੱਕ ਸੁੰਦਰੀਕਰਨ ਦਾ project ਹੈ, ਉਹਦੇ ਅਧੀਨ ਇਹ ਸਾਰੇ ਸ਼ਹਿਰ ਦੇ ਗੁਰੂ ਧਾਮਾਂ ਦਾ ਨਕਸ਼ਾ ਬਦਲਿਆ ਜਾਏਗਾ। ਹਰਿੰਦਰ ਸਿੰਘ ਮਹਿਬੂਬ ਨੇ ਕਿਹਾ ਕਿ 1998 ਤੱਕਰ ਇਹ ਅਨੰਦਪੁਰ ਦਾ ਇਲਾਕਾ ਬਿਲਕੁਲ ਉਵੇਂ ਦਾ ਸੀ ਜਿਵੇਂ ਉਹ ਨੀਲੇ ਘੋੜੇ ਵਾਲਾ ਛੱਡ ਕੇ ਗਿਆ ਸੀ। ਮੈਂ ਬਾਬਿਆਂ ਦਾ ਧੰਨਵਾਦੀ ਹਾਂ, ਕਾਰ ਸੇਵਾ ਵਾਲਿਆਂ ਦਾ। ਉਹਨਾਂ ਨੇ ਮੇਰੇ ਗਿਆਨ 'ਚ ਵਾਧਾ ਕੀਤਾ ਅੱਜ ਕਿ ਜਦੋਂ ਦਾ ਭਾਈ ਤੂੰ ਕਹਿ ਰਿਹਾ ਇਹ project ਉਦੋਂ ਦਾ ਨਹੀਂ ਹੈ, ਇਹ 1999 ਦਾ ਹੈ। ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਜਿਵੇਂ ਚਾਰ ਚੁਫੇਰਾ ਢਾਹ ਕੇ ਉਸ ਅਕਾਲ ਤਖਤ ਦੀ ਪਰਿਕਰਮਾ ਨੂੰ ਸੈਰਗਾਹ ਬਣਾਇਆ ਗਿਆ, ਜਿਵੇਂ ਤਖਤ ਦਮਦਮਾ ਸ੍ਰੀ ਸਾਹਿਬ ਦੇ ਬਣਾਇਆ ਗਿਆ, ਉਵੇਂ ਸੱਜਣੋ ਇਹ ਸ਼ਹਿਰ ਦੀ ਵਾਰੀ ਹੈ ਕਿ ਜਿੰਨੇ ਸਾਡੇ ਬੰਦਿਆਂ ਦਾ ਜਾਨੀ ਨੁਕਸਾਨ ਹੋਇਆ, ਉਹ ਅਸੀਂ ਬੰਦੇ ਦੁਬਾਰਾ ਪੈਦਾ ਕਰ ਸਕਦੇ ਹਾਂ। ਪਰ ਜਿਹੜੀਆਂ ਇਤਿਹਾਸਕ ਥਾਵਾਂ ਨੇ, ਇਹਨਾਂ ਦਾ ਨੁਕਸਾਨ ਹੋਇਆ, ਸਿੱਖ ਭਾਵੇਂ ਇਦੂੰ ਦੁੱਗਣੀ ਕੁਰਬਾਨੀ ਦੇ ਲੈਣ, ਇੱਕ ਨਿਸ਼ਾਨੀ ਪੈਦਾ ਨਹੀਂ ਕਰ ਸਕਦੇ ਗੁਰੂ ਦੀ। ਜੇ ਪੰਥ ਹੰਭਲਾ ਮਾਰੇ ਤਾਂ ਜਿਹੜੀਆਂ ਜਿਹੜੀਆਂ ਥਾਵਾਂ ਤੇ ਪੱਥਰ ਲਾ ਕੇ ਇੱਟਾਂ ਨੂੰ ਢੱਕ ਦਿੱਤਾ ਗਿਆ ਹੈ, ਸਾਨੂੰ ਪੁੱਛਣਾ ਚਾਹੀਦਾ ਮਹਾਰਾਜ ਨੂੰ ਕਿ ਪੱਥਰ ਪੱਟਿਆਂ ਉਹ ਸਾਮੀਆਂ ਰਹਿਣਗੀਆਂ ਕਿ ਨਹੀਂ ਰਹਿਣਗੀਆਂ। ਇਹ ਕੰਮ ਪੁੱਠਾ ਤੋਰਨਾ ਪੈਣਾ ਹੈ, ਅਸਲ ਸਿੱਧਾ ਕਰਨਾ ਪੈਣਾ ਹੈ, ਪੁੱਠਾ ਤੁਰਿਆ ਹੋਇਆ। ਇਹਦੇ ਤੋਂ ਬਿਨਾਂ ਖੇਡ ਰੁਕਣੀ ਨਹੀਂ ਹੈ ਕਿਸੇ ਦਿਨ, ਕਿਉਂਕਿ ਕਦੇ ਤਾਂ ਰੁਕੇਗਾ ਨਾ ਜੀ ਕੰਮ ਇਹ, ਕੋਈ ਤੇ ਰੋਕੇਗਾ ਨਾ ਇਸ ਨੂੰ। ਹਾਂ ਠੀਕ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਸਕਦਾ ਇਹਨੇ ਇੱਥੋਂ ਸ਼ੁਰੂ ਹੋਣਾ ਹੋਵੇ, ਇਸ ਸੀਸਗੰਜ ਸਾਹਿਬ ਤੋਂ। ਤਾਂ ਇਹ ਹੈ ਕਿ ਪਹਿਲਾਂ ਅਸੀਂ ਇਸ ਪੜਾਅ ਤੋਂ ਆਪਣੀ ਇਹ ਪਹਿਰੇਦਾਰੀ ਸ਼ੁਰੂ ਕਰੀਏ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ 'ਚ ਬਣੇ ਇਸ ਪਵਿੱਤਰ ਸਥਾਨ ਤੇ ਇਕੱਤਰ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਇੱਥੇ ਇਕੱਤਰ ਹੋਏ ਹਾਂ, ਉਹਦਾ ਮੁੱਖ ਮੁੱਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਧਾਰਮਿਕ ਸਥਾਨ ਤੇ ਨਿਸ਼ਾਨ ਹਨ, ਉਹ ਅਸਲੀ ਰੂਪ ਦੇ ਵਿੱਚ ਰਹਿਣ। ਸਾਡਿਆਂ ਮਨਾਂ 'ਚ ਦੁਬਿਧਾ ਕਿਉਂ ਪੈਦਾ ਹੋ ਗਈ? ਕਿਉਂਕਿ ਅਸੀਂ ਹੋਰ ਬਹੁਤ ਕੁਝ ਨਕਲੀ ਵੇਖਣ ਲੱਗ ਗਏ। ਪਹਿਲਾਂ ਤਸਵੀਰਾਂ, ਫਿਰ ਫਿਲਮਾਂ, ਉਸ ਤੋਂ ਬਾਅਦ ਨਕਲੀ ਇਮਾਰਤਾਂ।
ਇਹ ਸਮੇਂ ਦਾ ਗੇੜ ਹੈ ਕਿ ਸਾਡੇ ਇੱਥੋਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਉਹ ਵੀ ਸੰਘਰਸ਼ ਦੇ ਦਾਅਵੇਦਾਰ ਹਨ। ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਜਿਹੜੇ, ਉਹ ਵੀ ਸੰਘਰਸ਼ ਦੇ ਦਾਅਵੇਦਾਰ ਹਨ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਜੀ ਨੇ, ਉਹ ਵੀ ਸੰਘਰਸ਼ ਦੇ ਦਾਅਵੇਦਾਰ ਹਨ। ਤਾਂ ਵੇਖਣ ਵਾਲੀ ਗੱਲ ਇੰਨੀ ਹੈ ਕਿ ਜਿਹਨੂੰ ਅਸੀਂ ਸੰਘਰਸ਼ ਕਹਿੰਦੇ ਹਾਂ, ਉਸ ਦੌਰਾਨ ਕਈ ਹਜ਼ਾਰ ਬੰਦੇ ਦੀ ਜਾਨ ਗਈ। ਅਸੀਂ ਸਾਰੀ ਦੁਨੀਆ ਸਾਹਮਣੇ ਕਹਿੰਦੇ ਹਾਂ ਕਿ ਸਾਡਾ ਨੁਕਸਾਨ ਹੋਇਆ, ਪਰ ਜੇ ਜੰਗ ਦੇ ਪੱਖ ਤੋਂ ਵੇਖੋਗੇ ਕਿ ਜਿੰਨੇ ਸਾਡੇ ਬੰਦਿਆਂ ਦਾ ਜਾਨੀ ਨੁਕਸਾਨ ਹੋਇਆ, ਉਹ ਅਸੀਂ ਬੰਦੇ ਦੁਬਾਰਾ ਪੈਦਾ ਕਰ ਸਕਦੇ ਹਾਂ। ਪਰ ਜਿਹੜੀਆਂ ਇਤਿਹਾਸਕ ਥਾਵਾਂ ਨੇ, ਇਹਨਾਂ ਦਾ ਨੁਕਸਾਨ ਹੋਇਆ, ਸਿੱਖ ਭਾਵੇਂ ਇਦੂੰ ਦੁੱਗਣੀ ਕੁਰਬਾਨੀ ਦੇ ਲੈਣ, ਇੱਕ ਨਿਸ਼ਾਨੀ ਪੈਦਾ ਨਹੀਂ ਕਰ ਸਕਦੇ ਗੁਰੂ ਦੀ। ਤਾਂ ਇਸ ਕਰਕੇ ਜਿਹੜੇ ਇਤਿਹਾਸ ਦਾ, ਜਿਹੜੇ ਜੰਗ ਦਾ ਸਾਨੂੰ ਬਹੁਤ ਜ਼ਿਆਦਾ ਪਤਾ ਹੈ, ਉਹ ਛੋਟਾ ਹਿੱਸਾ ਹੈ। ਵੱਡਾ ਹਿੱਸਾ ਉਹ ਹੈ ਜਿਹੜਾ ਤੁਹਾਡੀ ਉਹ ਜ਼ਿੰਦਗੀ ਨੂੰ ਘੜਦਾ ਹੈ। ਉਹ ਅੱਖਰ, ਉਹ ਪਹਿਰਾਵਾ, ਉਹ ਦਿਸ਼ਾਵਾਂ, ਉਹ ਆਕਾਰ। ਤਾਂ ਅਸਲੀ ਮਸਲਾ ਇਸ ਗੱਲ ਦਾ ਹੈ ਕਿ ਅਸੀਂ ਇਹ ਸਾਰੇ ਸਮੁੱਚੇ ਵਰਤਾਰੇ ਨੂੰ ਕਿਵੇਂ ਸਮਝਦੇ ਹਾਂ। ਇਹ ਕਿਉਂ ਹੋ ਗਿਆ ਕਿ ਅਸੀਂ ਆਪਣੇ ਗੁਰਦੁਆਰੇ ਢਾਉਣ ਨੂੰ ਇੰਨੇ ਕਾਹਲੇ ਕਿਉਂ ਆ? ਤੁਸੀਂ ਜੇ ਦੂਜਾ ਜਿਹੜਾ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਉੱਥੇ ਲੋਕੀ ਇੰਨੀ ਛੇਤੀ ਆਪਣੇ ਘਰ ਨਹੀਂ ਢਾਉਂਦੇ। ਸਾਡੇ ਇੱਕ ਮਿੱਤਰ ਦਾ ਦਾਦਾ 47 'ਚ ਆਪਣਾ ਘਰ ਪਿੰਡ ਦੇ ਬਾਹਰਲੇ ਪਾਸੇ ਛੱਡ ਕੇ ਆਇਆ ਸੀ। ਜਦੋਂ 2006 'ਚ ਉਹ ਮੁੰਡਾ ਗਿਆ, ਦਾਦੇ ਦੇ ਦੱਸੇ ਮੁਤਾਬਕ ਕਿ ਆਪਣਾ ਘਰ ਨਹਿਰ ਵਾਲੇ ਪਾਸਿਓਂ ਪਹਿਲਾਂ ਸੀ, ਤੇ 2005 ਜਾਂ 6 'ਚ ਵੀ ਉਹ ਘਰ ਨਹਿਰ ਵਾਲੇ ਪਾਸਿਓਂ ਪਹਿਲਾਂ ਸੀ। ਸਾਡੇ ਇੱਥੇ ਜਿਹੜੀ ਇਹ ਹੋੜ ਲੱਗੀ ਹੋਈ ਹੈ ਕਿ ਢਾਹ ਕੇ ਹੋਰ ਨਵਾਂ ਕਰੋ, ਹੋਰ ਸੋਹਣਾ ਕਰੋ। ਉਹ ਸਾਹਮਣੇ ਵੱਡਾ ਬੋਰਡ ਲੱਗਿਆ ਤਖਤ ਸਾਹਿਬ ਦੇ ਸਾਹਮਣੇ ਵੱਡਾ ਕਰਕੇ, ਸੁੰਦਰੀਕਰਨ। ਗੁਰੂ ਦੀ ਜਾਤ ਜੈਸੀ ਵੀ ਹੈ, ਉਹ ਸੁੰਦਰ ਹੈ। ਉਹਦੇ ਰੰਗ ਦਾ ਮਸਲਾ ਨਹੀਂ ਹੈ ਕਿ ਉਹ ਚਿੱਟੀ ਹੈ ਕਿ ਕਾਲੀ ਹੈ, ਉਹ ਗੁਰੂ ਦੀ ਹੈ, ਇਹੀ ਮਸਲਾ ਹੈ। ਮੈਂ ਹੁਣੇ ਇਹਨਾਂ ਸੱਜਣਾਂ ਨੂੰ, ਜ਼ਿੰਮੇਵਾਰਾਂ ਨੂੰ ਮਿਲਿਆ, ਤਾਂ ਉਹ ਜਿਹੜਾ ਦੱਸ ਰਹੇ ਸੀ ਅਸੀਂ ਕੀ ਕਰ ਰਹੇ ਹਾਂ, ਉਹ ਇਹੀ ਸੀਗਾ, ਅਸੀਂ ਵੱਡਾ ਕਰ ਰਹੇ ਹਾਂ, ਅਸੀਂ ਸੋਹਣਾ ਕਰ ਰਹੇ ਹਾਂ।
ਧਰਮ ਵਜੋਂ, ਇਤਿਹਾਸ ਵਜੋਂ, ਵਿਰਾਸਤ ਵਜੋਂ ਸੋਹਣਾ ਤੇ ਵੱਡਾ ਨਹੀਂ ਚਾਹੀਦਾ, ਅਸਲੀ ਅਸਲੀ ਚਾਹੀਦਾ। ਦੂਸਰੀ ਬੇਨਤੀ, ਜਿੰਨਿਆਂ ਵੀ ਸੱਜਣਾਂ ਨੂੰ ਮੈਂ ਮਿਲਿਆ, ਜਦੋਂ ਤੋਂ ਇਹ ਸੀਸੇ ਤੇ ਰੌਲਾ ਪਿਆ, ਉਦੋਂ ਤੋਂ ਸਭ ਨੇ ਲੱਭਿਆ ਕਿ ਕੌਣ ਹੈ ਇਹ ਨਾਂ ਦਾ ਬੰਦਾ। ਪਹਿਲਾਂ ਜਿਨ੍ਹਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸੁਣਿਆ ਨਹੀਂ। ਇਹਦਾ ਮਤਲਬ ਗੁਰੂ ਦੀ ਗੱਲ ਦਾ ਕੋਈ ਮਹੱਤਵ ਨਹੀਂ ਹੈ, ਗੁਰੂ ਦੇ ਥਾਂ ਦਾ ਮਹੱਤਵ ਵੀ ਨਹੀਂ ਹੈ ਕਿ ਦੁਨੀਆ ਤੁਹਾਡੇ ਤੇ ਸਵਾਲ ਨਾ ਕਰ ਦੇਵੇ, ਇਹਦਾ ਡਰ ਹੈ। ਤਾਂ ਵੱਡਾ ਭਾਈ ਕੀ ਹੈ ਸਾਡੇ ਵਾਸਤੇ? ਛਿੱਤਰ ਦੁਨੀਆ ਦਾ ਕਿ ਗੁਰੂ ਦਾ ਪਿਆਰ? ਇਹ ਗੱਲ ਮੂਲੋਂ ਹੀ ਗਲਤ ਹੈ। ਇਹੀ ਮਸਲੇ ਪੈਦਾ ਕਰਦੀ ਹੈ। ਸੰਗਤ ਵਜੋਂ ਅਸੀਂ ਕਿੰਨੇ ਕੁ ਸਿਆਣੇ ਹੋ ਸਕਦੇ ਹਾਂ? ਸਾਡੇ ਤੋਂ ਗਲਤੀ ਹੋ ਸਕਦੀ ਹੈ, ਸਾਨੂੰ ਕੀ ਪਤਾ ਹੈ। ਜਿਹੜਾ ਬੰਦਾ ਜਿਸ ਅਹੁਦੇ ਤੇ ਬੈਠ ਗਿਆ, ਉਹਦੀ ਜ਼ਿੰਮੇਵਾਰੀ ਨਹੀਂ ਹੈ ਕਿ ਉਹਨੂੰ ਨਿਭਾਵੇ ਉਹ। ਇੱਥੇ ਤਖਤ ਸਾਹਿਬ ਦੇ ਦੁਆਲੇ ਜਿਹੜਾ ਸ਼ਬਦ ਵਰਤਿਆ ਜਾਂਦਾ ਮੈਨੇਜਰ, ਉਹ ਜਿੰਨੇ ਗੁਰਦੁਆਰਿਆਂ ਦਾ ਪ੍ਰਬੰਧ ਹੈ, ਲਗਭਗ ਅੱਧੀ ਸ਼੍ਰੋਮਣੀ ਕਮੇਟੀ ਹੈ। ਭਾਈ, ਇਸ ਅਹੁਦੇ ਤੇ ਬੈਠਣ ਵਾਲੇ ਬੰਦੇ ਦੀ ਜ਼ਿੰਮੇਵਾਰੀ ਹੈ ਸਭ ਤੋਂ ਵੱਡੀ ਕਿ ਜੋ ਇੱਥੇ ਵਾਪਰ ਰਿਹਾ ਹੈ ਉਹ ਸਹੀ ਵਾਪਰੇ। ਸਾਡੇ ਤੋਂ ਭੁੱਲ ਚੁੱਕ ਹੋ ਸਕਦੀ ਆਮ ਸ਼ਹਿਰੀਆਂ ਤੋਂ, ਪਰ ਪ੍ਰਬੰਧਕ ਨੂੰ ਮਾਫੀ ਨਹੀਂ ਹੋ ਸਕਦੀ ਇਸ ਗੱਲ ਦੀ। ਇੱਥੇ ਸੱਜਣ ਬੈਠੇ ਨੇ ਜਿਨ੍ਹਾਂ ਦੇ ਕਹਿਣ ਤੇ ਅਸੀਂ ਉਹਨਾਂ ਨੂੰ ਮਿਲੇ। ਗੁਰਬਾਣੀ 'ਚ ਇੱਕ ਪੰਕਤੀ ਹੈ ਕਿ ਜੋ ਜੀਉ ਹੋਏ ਸੋ ਉਗਵੈ। ਉਹ ਆਏ, ਅਸੀਂ ਗੱਲ ਕਹਿਣ ਦਾ ਸਮਾਂ ਦਿੱਤਾ, ਉਹ ਗੱਲ ਕਹਿ ਕੇ ਚਲੇ ਗਏ। ਸਾਨੂੰ ਸੁਣਨਾ ਜ਼ਰੂਰੀ ਨਹੀਂ ਸਮਝਿਆ। ਇਹ ਗੱਲ ਕੋਈ ਅਲੋਕਾਰ ਨਹੀਂ ਹੈ। ਪਰਸੋਂ ਸ਼ਾਮੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਫੇ ਤੋਂ ਖਬਰ ਪਈ, ਜਿਹੜੀ ਅਖਬਾਰਾਂ 'ਚ ਛਪੀ, ਅਸੀਂ ਉਹ ਖਬਰ ਉਹਨਾਂ ਨੂੰ ਦਿਖਾਈ ਵੀ ਕਿ ਭਾਈ ਇਹ ਕਿਹਨੂੰ ਕਹਿ ਰਹੇ ਹੋ ਕਿ ਸੰਗਤਾਂ ਨੂੰ ਭਰਮ ਭੁਲੇਖਾ ਪਾ ਰਹੇ ਨੇ, ਸੰਗਤ ਸੁਚੇਤ ਰਹੇ। ਜਿਹਦੇ ਨਾਲ ਗੱਲ ਕਰੀਦੀ ਹੈ, ਉਹਦੀ ਪਹਿਲੀ ਸ਼ਰਤ ਉਹਨੂੰ ਬਰਾਬਰ ਤੇ ਮੰਨਣਾ ਹੁੰਦਾ ਹੈ। ਜਿਹਨੂੰ ਭਰਮ ਭੁਲੇਖੇ ਪਾਉਣ ਵਾਲੇ ਕਿਹਾ ਗਿਆ, ਇਹਦਾ ਮਤਲਬ ਉਹ ਸੰਗਤ ਨਹੀਂ ਹਨ। ਦੁਨੀਆ 'ਚ ਜਿੱਥੇ ਵੀ ਰਾਜੀਨਾਮਾ ਹੁੰਦਾ ਹੈ, ਅਸਲੀ ਰਾਜੀਨਾਮਾ ਹੁੰਦਾ ਹੈ, ਗੱਲ ਮੁੱਕਦੀ ਹੈ ਜਿੱਥੇ ਵੀ ਜਾ ਕੇ, ਉਹਦੀ ਬੁਨਿਆਦੀ ਸ਼ਰਤ ਬੰਦਿਆਂ ਨੂੰ ਬਰਾਬਰ ਦੇ ਮੰਨਣਾ ਹੁੰਦਾ ਹੈ। ਅਮਰੀਕਾ ਨੇ ਤਾਲਿਬਾਨਾਂ ਨਾਲ ਗੱਲ ਕੀਤੀ, ਪਹਿਲਾਂ ਸਾਰੇ ਕੈਦੀ ਛੱਡੇ ਗਏ, ਇਹ ਸਬੂਤ ਦੇਣ ਲਈ ਕਿ ਤੁਸੀਂ ਬਰਾਬਰ ਤੇ ਹੋ। ਸਾਨੂੰ ਗੱਲਬਾਤ ਦਾ ਸੁਨੇਹਾ ਮਿਲਿਆ, ਇੱਥੋਂ ਜ਼ੁਬਾਨੀ ਕਹੇ ਗਏ, ਪਰ ਸੰਗਤ ਵੇਖ ਲਵੇ ਇੱਥੇ ਕਿ ਉਹ ਸੱਜਣ ਉੱਠ ਕੇ ਚਲੇ ਗਏ।
ਇਹ ਸਬੂਤ ਹੈ ਕਿ ਗੱਲ ਦੀ ਇੱਛਾ ਨਹੀਂ ਹੈ, ਵਿਖਾਵਾ ਜ਼ਰੂਰ ਹੈ। ਮੋਟਰ ਸਾਹਿਬ, ਯਾਦ ਰੱਖੋ ਇਹ ਗੱਲ ਨੂੰ ਕਿ ਸਾਹਮਣੇ ਆਏ, ਗੱਲ ਕਹੀ, ਚਲੇ ਗਏ ਬਿਨਾਂ ਸੁਣੇ ਤੋਂ। ਉਹਨਾਂ ਦੀ ਜ਼ਿੰਮੇਵਾਰੀ ਹੈ ਗੱਲ ਸੁਣਨੀ। ਇਹ ਜੱਦੀ ਜਾਇਦਾਦ ਨਹੀਂ ਹੈ। ਸਮੇਂ ਦੇ ਗੇੜ ਨਾਲ ਸੇਵਾ ਸੰਭਾਲ ਦਾ ਮੌਕਾ ਮਿਲ ਗਿਆ ਤਾਂ ਕੋਈ ਰਾਜਾ ਨਹੀਂ ਹੋ ਸਕਦਾ। ਉਹ ਆਪਣੀ ਗੱਲ ਤੇ ਕਿੰਨਾ ਨਿਭਣਗੇ, ਸੰਗਤ ਆਪੇ ਦੇਖ ਲਵੇਗੀ। ਸੰਗਤ ਵਜੋਂ ਸਾਡੇ ਸਾਹਮਣੇ ਦੋ ਹੀ ਮਸਲੇ ਨੇ ਜੀ। ਇੱਕ ਹੈ ਇੱਥੇ ਪਹਿਰੇਦਾਰੀ ਦੇਣੀ, ਤੇ ਜਿੱਥੇ ਜਿੱਥੇ ਵੀ ਪੁਰਾਤਨ ਇਮਾਰਤਾਂ ਹਨ, ਇਤਿਹਾਸਕ ਹਨ, ਸੰਗਤ ਉੱਥੇ ਉੱਥੇ ਪਹਿਰੇਦਾਰੀ ਦੇਵੇ। ਆਹ ਦੀਵਾਰ ਦੇ ਉੱਪਰ ਦੇਖੋ, ਇਹਦੇ ਪਿੱਪਲ ਉਗਰੇ ਹੋਏ ਨੇ ਉੱਪਰ। ਕਹਿੰਦੇ ਛੱਤ ਚੋਂਦੀ ਹੈ, ਪ੍ਰੈਸ ਨੋਟ ਦੇ ਵਿੱਚ ਲਿਖਿਆ ਹੈ। ਕਦੇ ਛੱਤ ਤੇ ਚੜ੍ਹ ਕੇ ਜੇ ਹੱਥ ਮਾਰਿਆ ਹੁੰਦਾ, ਆਪਦੇ ਘਰ ਦੇ ਤੇ ਮਾਰਦੇ ਆ ਜਿਵੇਂ, ਪਿੱਪਲ ਨਹੀਂ ਸੀ ਉੱਗੜਨੇ, ਛੱਤ ਨੇ ਨਹੀਂ ਸੀ ਚੋਣਾ। ਗੁਰੂ ਘਰਾਂ ਜਿੰਨੀਆਂ ਛੱਤਾਂ ਚੋਂਦੀਆਂ ਨੇ, ਉਹ ਉੱਪਰ ਉੱਗਰੇ ਪਿੱਪਲਾਂ ਕਰਕੇ, ਰੁੱਖਾਂ ਕਰਕੇ ਚੋਂਦੀਆਂ ਨੇ। ਮਿਸਾਲ ਸਪਸ਼ਟ ਹੈ ਕਿ ਸੇਵਾ ਹੇਠਾਂ ਹੇਠਾਂ ਚੱਲ ਰਹੀ ਹੈ, ਜਿੰਨੀ ਜਿੰਨੀ ਦੇਖੀ ਜਾ ਸਕਦੀ ਹੈ। ਤਾਂ ਸੰਗਤ ਵਜੋਂ ਸਾਡੀ ਜ਼ਿੰਮੇਵਾਰੀ ਹੈ ਪਹਿਰੇਦਾਰੀ ਦੀ। ਇਹ ਨਾ ਸੋਚਿਓ ਕਿ ਫਲਾਨਾ ਨਹੀਂ ਕਰਦਾ। ਜਿੰਨਾ ਚਿਰ ਅਸੀਂ ਕੁਛ ਨਹੀਂ ਕਰਿਆ, ਕਿਸੇ ਨੇ ਕੁਛ ਕਰਨਾ ਨਹੀਂ ਹੈ। ਇਹ ਪ੍ਰਬੰਧਕੀ ਵਿਗਾੜ ਹਨ, ਇਹ ਇੱਕ ਦਿਨ 'ਚ ਦੂਰ ਨਹੀਂ ਹੋਣੇ, ਨਾਅਰੇ ਲਾ ਕੇ ਵੀ ਦੂਰ ਨਹੀਂ ਹੋਣੇ। ਇਹਦੇ ਲਈ ਬਹੁਤ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਹਾਂ, ਠੀਕ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਸਕਦਾ ਇਹਨੇ ਇੱਥੋਂ ਸ਼ੁਰੂ ਹੋਣਾ ਹੋਵੇ, ਇਸੇ ਸੀਸਗੰਜ ਸਾਹਿਬ ਤੋਂ, ਕਿਉਂਕਿ ਕਦੇ ਤਾਂ ਰੁਕੇਗਾ ਨਾ ਜੀ ਕੰਮ ਇਹ, ਕੋਈ ਤੇ ਰੋਕੇਗਾ ਨਾ ਇਸ ਨੂੰ। ਤਾਂ ਇਹ ਹੈ ਕਿ ਪਹਿਲਾਂ ਅਸੀਂ ਇਸ ਪੜਾਅ ਤੋਂ ਆਪਣੀ ਇਹ ਪਹਿਰੇਦਾਰੀ ਸ਼ੁਰੂ ਕਰੀਏ। ਪਹਿਲਾਂ ਵੀ ਉਹਨਾਂ ਨੇ ਸੰਗਤਾਂ ਦੀ ਗੱਲ ਮੰਨੀ ਸੀ, ਪਰ ਜਦੋਂ ਸਮਾਪਤੀ ਹੋਈ, ਉਹਦਾ ਰੂਪ ਹੋਰ ਹੋ ਗਿਆ। ਕੱਲ੍ਹ ਨੂੰ ਖਬਰ ਛਪੇਗੀ, ਉਹਦਾ ਜੇ ਰੂਪ ਹੋਰ ਹੋ ਜਾਏਗਾ, ਘਬਰਾਇਓ ਨਾ। ਇੱਦਾਂ ਹਜ਼ਾਰਾਂ ਵਾਰ ਹੋਇਆ ਹੋਇਆ ਪਹਿਲਾਂ। ਕਿਸੇ ਦੀ ਖਬਰ ਤੇ ਯਕੀਨ ਨਹੀਂ ਕਰਨਾ ਹੈ, ਮੂੰਹ ਦੀ ਕਹੀ ਗੱਲ ਤੇ ਯਕੀਨ ਵੀ ਨਹੀਂ ਕਰਨਾ ਹੈ, ਕਿਉਂਕਿ ਬਹੁਤ ਵਾਰੀ ਯਕੀਨ ਟੁੱਟਿਆ ਸੰਗਤਾਂ ਦਾ। ਘੱਟੋ ਘੱਟ ਐਸਾ ਜ਼ਿੰਮੇਵਾਰ ਬੰਦਾ ਦੇਣ, ਐਸਾ ਲਿਖਤੀ ਸਬੂਤ ਪੈਦਾ ਕਰਨ, ਕਿਉਂਕਿ ਇੱਥੇ ਵਾਰ-ਵਾਰ ਕਿਹਾ ਗਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਹੁਕਮਾਂ ਨਾਲ ਇਹ ਕੰਮ ਚਾਲੂ ਕੀਤਾ ਗਿਆ, ਉਹਨਾਂ ਦੇ ਹੁਕਮਾਂ ਨਾਲ ਰੋਕਿਆ ਗਿਆ ਹੈ, ਤੇ ਭਾਈ ਫਿਰ ਉਹਦੇ ਹੁਕਮਾਂ ਨਾਲ ਫਿਰ ਚੱਲ ਜਾਏਗਾ। ਸੰਗਤ ਕਿੱਥੇ ਹੈ ਫਿਰ? ਨਾ ਉਹਨੂੰ ਪੁੱਛ ਕੇ ਸ਼ੁਰੂ ਕੀਤਾ, ਨਾ ਉਹਨੂੰ ਪੁੱਛ ਕੇ ਬੰਦ ਕੀਤਾ, ਫਿਰ ਸ਼ੁਰੂ ਕਰ ਲੈਣਗੇ। ਇਹ ਸਾਡੇ ਸੱਜਣ ਪੜ੍ਹੇ ਹੋਏ ਨੇ ਕਾਨੂੰਨ। ਕਾਨੂੰਨ ਦਾ ਇੱਕ ਤਰੀਕਾ ਹੁੰਦਾ ਹੈ, ਤਰੀਕਾ ਪਾਈ ਜਾਓ, ਗਰੀਬ ਬੰਦਾ ਪੋਲਾ ਹੋ ਜਾਂਦਾ ਹੈ। ਸੰਗਤ ਪਹਿਲਾਂ ਇਕੱਠੀ ਹੋਈ ਸੀ ਡੂਢ ਮਹੀਨਾ, ਅੱਜ ਇਕੱਠੀ ਹੋਈ ਹੈ, ਪੰਜ ਚਾਰ ਵਾਰੀ ਹੋਰ ਇਕੱਠੀ ਹੋਊਗੀ।
ਉਦੋਂ ਬਾਅਦ ਇਕੱਠੀ ਨਹੀਂ ਹੋਏਗੀ। ਲੋਕਾਂ ਦਾ ਮਨ ਮੁੜ ਜਾਏਗਾ ਵੀ ਯਾਰ ਕੀ ਕਰੀਏ। ਤਾਂ ਇਹ ਸਮਝਣ ਵਾਲੀ ਗੱਲ ਹੈ, ਕਿਸੇ ਨੂੰ ਭਜਾ ਭਜਾ ਕੇ ਥਕਾ ਦੇਣਾ ਰਾਜਨੀਤੀ ਦਾ ਬਹੁਤ ਪੁਰਾਣਾ ਅਸੂਲ ਹੈ, ਬੇਹੱਦ ਪੁਰਾਣਾ ਅਸੂਲ ਹੈ ਰਾਜਨੀਤੀ ਦਾ, ਵੀ ਥੋੜ੍ਹੀ ਜਿਹੀ ਮੰਨ ਲਈ ਛੱਡਤੀ, ਥੋੜ੍ਹੀ ਜਿਹੀ ਮੰਨ ਲਈ ਛੱਡਤੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਅਸੀਂ ਪੜ੍ਹਦੇ ਸੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ ਉੱਥੇ, ਉਹ 'ਤੇ ਚਾਨਣ ਨਹੀਂ ਸੀ ਲਾਉਂਦੇ। 8 ਸਾਲਾਂ 'ਚ ਤਿੰਨ ਵਾਰ ਲੜ ਕੇ ਲਵਾਈ, ਉਹ ਫੇਰ ਲਾਹ ਦਿੰਦੇ ਸੀ। ਅਖੀਰ ਨੂੰ ਬੰਦੇ ਪੋਲੇ ਹੋ ਜਾਂਦੇ ਆ। ਜਿਹੜੇ ਪ੍ਰਬੰਧਕੀ ਵਿਗਾੜ ਨੇ, ਉਹਨਾਂ ਵਾਸਤੇ ਲੰਬਾ ਸਫ਼ਰ ਤੈਅ ਕਰਨਾ ਪਵੇਗਾ। ਤਾਂ ਸਾਡੇ ਤੇ ਦੋ ਜ਼ਿੰਮੇਵਾਰੀਆਂ ਨੇ। ਇੱਕ, ਇੱਥੇ ਪਹਿਰੇਦਾਰੀ ਦੇਣੀ ਕਿ ਜਿਵੇਂ ਉਹ ਕਰਨਾ ਚਾਹੁੰਦੇ ਨੇ ਉਵੇਂ ਨਹੀਂ ਹੋਏਗਾ। ਇਹਦੀ ਕੋਈ ਵੀ ਜਿਹੜੀ ਸਾਂਭ ਸੰਭਾਲ ਹੈ, ਉਸੇ ਰੂਪ 'ਚ ਹੋਏਗੀ ਜਿਸ ਰੂਪ 'ਚ ਇਹ ਹੈ। ਇਸ ਤੋਂ ਵੀ ਅਗਲਾ, ਜੇ ਪੰਥ ਹੰਭਲਾ ਮਾਰੇ ਤਾਂ ਜਿਹੜੀਆਂ ਜਿਹੜੀਆਂ ਥਾਵਾਂ ਤੇ ਪੱਥਰ ਲਾ ਕੇ ਇੱਟਾਂ ਨੂੰ ਢੱਕ ਦਿੱਤਾ ਗਿਆ ਹੈ, ਸਾਨੂੰ ਪੁੱਛਣਾ ਚਾਹੀਦਾ ਮਹਾਰਾਜ ਨੂੰ ਕਿ ਪੱਥਰ ਪੱਟਿਆਂ ਉਹ ਸਾਮੀਆਂ ਰਹਿਣਗੀਆਂ ਕਿ ਨਹੀਂ ਰਹਿਣਗੀਆਂ। ਇਹ ਕੰਮ ਪੁੱਠਾ ਤੋਰਨਾ ਪੈਣਾ ਹੈ, ਅਸਲ ਸਿੱਧਾ ਕਰਨਾ ਪੈਣਾ ਹੈ, ਪੁੱਠਾ ਤੁਰਿਆ ਹੋਇਆ। ਇਹਦੇ ਤੋਂ ਬਿਨਾਂ ਖੇਡ ਰੁਕਣੀ ਨਹੀਂ ਹੈ ਕਿਸੇ ਦਿਨ। ਅਸੀਂ ਚਿੱਠੀ ਲੈ ਕੇ ਜਾਈਏ ਕਿ ਤੁਸੀਂ ਸਾਡੇ ਦਫ਼ਤਰ ਆਓ ਜੀ, ਉਹ ਭਾਈ ਜਿਹੜਾ ਗੁਨਾਹਗਾਰ ਹੈ ਉਹ ਆਵੇ ਸੰਗਤ ਸਾਹਮਣੇ ਤਾਂ ਗੱਲ ਬਣਦੀ ਹੈ। ਸੰਗਤ ਕਿਸੇ ਦੇ ਬੂਹੇ ਜਾਵੇ, ਇਹ ਕਿੱਥੇ ਲਿਖਿਆ? ਜਿਹਨੇ ਜੋ ਵੀ ਸਬੂਤ ਦੇਣਾ ਕਿ ਉਹ ਸਹੀ ਹੈ, ਉਹ ਸੰਗਤ ਦੇ ਵਿੱਚ ਆ ਕੇ ਦੇਵੇ ਜੀ। ਨੌਵੇਂ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦੇ ਉੱਤੇ ਸਮਝੌਤਾ ਕਿਸੇ ਬੰਦੇ ਨਾਲ ਨਹੀਂ, ਕਿਸੇ ਗੱਲ ਦਾ ਨਹੀਂ ਹੈ। ਸੰਗਤ ਦੇ ਸਾਹਮਣੇ ਗੁਰੂ ਦੇ ਅਮਲ ਦੇ ਵਿੱਚ ਕੁਤਾਹੀ ਕੀਤੀ ਗਈ ਹੈ ਤੇ ਸੰਗਤ ਦੇ ਸਾਹਮਣੇ ਉਹ ਕੁਤਾਹੀ ਆਪਣੀ ਭਾਈ ਉੱਥੇ ਮੰਨੀ ਜਾਵੇ ਤੇ ਗਾਹਾਂ ਨੂੰ ਚੰਗੇ ਆਲਣ ਦਾ ਸਬੂਤ ਦਿੱਤਾ ਜਾਵੇ, ਤਾਂ ਹੀ ਗੱਲਾਂ ਸੰਭਵ ਹੋਣਗੀਆਂ ਜੀ ਇਹ। ਇਸ ਤਰ੍ਹਾਂ ਜੋ ਕਾਗਜ਼ਾਂ ਦੀ ਹਾਜ਼ਰੀ ਹੈ ਕਿ ਲਿਖ ਕੇ ਪਾ ਦਿੱਤਾ ਜੀ, ਅਸੀਂ ਡੇਢ ਮਹੀਨਾ ਲਾਇਆ, ਸਭ ਨੂੰ ਸੰਪਰਕ ਕਰਿਆ। ਹਾਂ, ਇਸ ਗੱਲ ਦੀ ਮੈਨੂੰ ਅੱਜ ਖਿਮਾ ਹੈ ਕਿ ਜਿਹੜੇ ਕਾਰ ਸੇਵਾ ਵਾਲੇ ਬਾਬੇ ਆਨੰਦਗੜ੍ਹ ਵਾਲੇ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਸੁਨੇਹਾ ਨਹੀਂ ਪਹੁੰਚਿਆ। ਜੇ ਉਹਨਾਂ ਨੂੰ ਸੱਚੀ ਨਹੀਂ ਪਹੁੰਚਿਆ ਤਾਂ ਆਪਾਂ ਉਸ ਗੱਲ ਦੀ ਖਿਮਾ ਕਿ ਉਹਨਾਂ ਕੋਲ ਸੁਨੇਹਾ ਸਾਡਾ ਨਹੀਂ ਜਾ ਸਕਿਆ। ਪਰ ਮੈਂ ਆਪਣੇ ਚਿੱਤੋਂ ਸਭ ਥਾਂ ਕਈ ਪਾਸਿਆਂ ਤੋਂ ਸੁਨੇਹਾ ਦਿੱਤਾ ਸੀ। ਜੇ ਉਹਨਾਂ ਕੋਲ ਨਹੀਂ ਗਿਆ ਤਾਂ ਮੈਨੂੰ ਸੱਚੀ ਇਸ ਗੱਲ ਦੀ ਖਿਮਾ ਹੈ ਕਿ ਮੈਥੋਂ ਉਹਨਾਂ ਦਾ ਨਾਂ ਗਲਤ ਲਿਆ ਗਿਆ, ਜੇ ਸੁਨੇਹਾ ਨਹੀਂ ਪਹੁੰਚਿਆ ਸੀ। ਪਰ ਜਿਹੜੇ ਬਾਕੀ ਨੇ ਉਹ ਇੱਥੇ ਮੰਨ ਗਏ ਨੇ ਕਿ ਸੁਨੇਹਾ ਪਹੁੰਚਿਆ ਹੋਇਆ। ਤਾਂ ਅਗਲੀ ਕਾਰਵਾਈ ਵਾਸਤੇ ਉਹਨਾਂ ਕੋਲੇ ਕਿੰਨਾ ਸਮਾਂ ਹੈ, ਇਹ ਸੰਗਤ ਫੈਸਲਾ ਕਰ ਲਵੇ। ਪਹਿਲਾਂ ਵੀ ਉਹਨਾਂ ਨੂੰ ਸਮਾਂ ਦੇ ਕੇ ਇਹ ਦਿਨ ਪੈਦਾ ਹੋਇਆ। ਅੱਜ ਉਹ ਹਾਮੀ ਭਰ ਕੇ ਗਏ ਨੇ। ਜੇ ਉਹ ਆਪਣੀ ਹਾਮੀ ਤੇ ਖੜਨਗੇ ਤਾਂ ਉਹਦਾ ਸਬੂਤ ਦੇਣ ਸੰਗਤ ਨੂੰ ਕਿ ਹਾਂ, ਉਹ ਖੜਨਗੇ, ਤੇ ਉਹਦੇ ਲਈ ਅਸੀਂ ਸਮਾਂ ਤੈਅ ਕਰ ਸਕਦੇ ਹਾਂ ਕਿ ਉਹ ਕਿੰਨੇ ਘੰਟਿਆਂ 'ਚ ਦੇਣ ਜਾਂ ਕਿੰਨੇ ਦਿਨਾਂ 'ਚ ਦੇਣ। ਪਰ ਇਹ ਉਮੀਦ ਰੱਖ ਕੇ ਚੱਲੋ ਕਿ ਇਹ ਪਹਿਲਾਂ ਵਰਗਾ ਇੱਕ ਹੋਰ ਛਲਾਵਾ ਹੋ ਸਕਦਾ ਹੈ।
ਤੇ ਅਸੀਂ ਆਪਣੇ ਆਪ ਨੂੰ ਹੋਰ ਤਿਆਰ ਕਰੀਏ, ਹੋਰਾਂ ਭੈਣਾਂ ਭਰਾਵਾਂ ਨੂੰ ਸੁਨੇਹਾ ਲਾਈਏ। ਜੇ ਉਹ ਮੰਨ ਜਾਂਦੇ ਨੇ ਤਾਂ ਠੀਕ ਹੈ। ਇਸ ਤੋਂ ਗਾਹਾਂ ਜਿਹੜਾ ਇੱਕ ਸੁੰਦਰੀਕਰਨ ਦਾ project ਹੈ, ਉਹਦੇ ਅਧੀਨ ਇਹ ਸਾਰੇ ਸ਼ਹਿਰ ਦੇ ਗੁਰੂ ਧਾਮਾਂ ਦਾ ਨਕਸ਼ਾ ਬਦਲਿਆ ਜਾਏਗਾ। ਇਹ ਪੱਕੀ ਗੱਲ ਹੈ। ਮੈਂ ਬਾਬਿਆਂ ਦਾ ਧੰਨਵਾਦੀ ਹਾਂ, ਕਾਰ ਸੇਵਾ ਵਾਲਿਆਂ ਦਾ। ਉਹਨਾਂ ਨੇ ਮੇਰੇ ਗਿਆਨ 'ਚ ਵਾਧਾ ਕੀਤਾ ਅੱਜ ਕਿ ਜਦੋਂ ਦਾ ਭਾਈ ਤੂੰ ਕਹਿ ਰਿਹਾ ਇਹ project ਉਦੋਂ ਦਾ ਨਹੀਂ ਹੈ, ਇਹ 1999 ਦਾ ਹੈ। ਤਾਂ ਮੈਂ ਸੋਚਿਆ ਸੀ ਇਹ 5-7 ਸਾਲ ਪੁਰਾਣਾ ਹੈ ਕਿਤੇ, ਪਰ ਹੁਣ ਪਤਾ ਲੱਗਿਆ ਸਾਰੇ ਸ਼ਹਿਰ ਨੂੰ ਸੋਹਣਾ ਬਣਾਉਣ ਵਾਲਾ ਕੰਮ ਆ ਜਿਹੜਾ, ਵੀ ਉਹ ਸ਼ਹਿਰਗਾਹ ਬਣ ਜੇ। ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਜਿਵੇਂ ਚਾਰ ਚੁਫੇਰਾ ਢਾਹ ਕੇ ਉਸ ਅਕਾਲ ਤਖਤ ਦੀ ਪਰਿਕਰਮਾ ਨੂੰ ਸ਼ਹਿਰਗਾਹ ਬਣਾਇਆ ਗਿਆ, ਜਿਵੇਂ ਤਖਤ ਦਮਦਮਾ ਸ੍ਰੀ ਸਾਹਿਬ ਦੇ ਬਣਾਇਆ ਗਿਆ, ਉਵੇਂ ਸੱਜਣੋ ਇਹ ਸ਼ਹਿਰ ਦੀ ਵਾਰੀ ਹੈ। ਸੁੰਦਰੀਕਰਨ ਦਾ ਮਤਲਬ ਇਹ ਹੈ ਕਿ ਤੁਹਾਡਾ ਪੁਰਾਣਾ ਸਭ ਕੁਝ ਢਾਹ ਦਿੱਤਾ ਜਾਵੇ ਜਾਂ ਉਹਨੂੰ ਰੰਗ ਪਿੱਟ ਕੇ ਉਹਨੂੰ ਸੋਹਣਾ ਬਣਾ ਦਿੱਤਾ ਜਾਵੇ ਦੁਨੀਆ ਦੇ ਹਿਸਾਬ ਨਾਲ। ਹੋਰ ਸੁੰਦਰੀਕਰਨ ਕੁਛ ਨਹੀਂ ਹੈ। ਇਹ ਇਹੀ ਹੈ ਕਿ ਤੁਹਾਡੀ ਪੁਰਾਤਨਤਾ, ਤੁਹਾਡੀ ਸਾਦਾਪਣ, ਤੁਹਾਡਾ ਜੋ ਗੁਰੂ ਨੇ ਚਲਾਇਆ ਸੀ, ਉਹ ਸਾਰਾ ਖਤਮ ਹੋ ਜਾਏ। ਇਹ ਇਸੇ ਵੱਡੇ ਕੰਮ ਦਾ ਹਿੱਸਾ ਹੈ ਤੇ ਸਾਡਾ ਜ਼ੋਰ ਪੂਰਾ ਲੱਗੇਗਾ ਇਹਦੇ ਤੇ। ਸਾਰੀਆਂ ਜਥੇਬੰਦੀਆਂ, ਖਾਸ ਕਰਕੇ ਸੰਗਤ ਵਜੋਂ ਸਾਰੇ ਸੁਚੇਤ ਰਹਿਣ, ਕਿਉਂਕਿ ਜਿਹੜੀਆਂ ਜਥੇਬੰਦੀਆਂ ਹੁੰਦੀਆਂ, ਉਹਦੀਆਂ ਆਪਣੀਆਂ ਸੀਮਾਵਾਂ ਹੁੰਦੀਆਂ ਨੇ, ਖਾਸ ਕਰਕੇ ਚੋਣਾਂ ਵਾਲੇ ਭਾਈਆਂ ਦੀਆਂ। ਕੋਈ ਬੁਰਾ ਨਾ ਮੰਨੇ, ਜੇ ਮੰਨ ਜਾਏ ਤਾਂ ਮੈਨੂੰ ਬੁਰਾ ਵੀ ਨਹੀਂ ਲੱਗਦਾ ਫਿਰ। ਪਰ ਇਹ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਨਿਸ਼ਕਾਮ ਸੇਵਕ ਜਥਾ ਅਸਲ 'ਚ ਸੰਗਤੀ ਰੂਪ 'ਚ ਨਹੀਂ ਹੈ, ਓਨਾ ਚਿਰ ਇਹਨਾਂ ਬੰਦਿਆਂ ਤੋਂ ਖਰਾਬੀ ਹੋਏਗੀ ਤੇ ਕੁਛ ਜਾਣ ਕੇ ਕਰਨਗੇ ਵੀ। ਤੇ ਸਾਨੂੰ ਇਹ ਅਖੀਰ ਨੂੰ ਆਪਣਾ ਪ੍ਰਬੰਧ ਖੜ੍ਹਾ ਕਰਨਾ ਪੈਣਾ ਹੈ, ਗਿਆਨ ਧਿਆਨ ਦਾ ਵੀ, ਇਹ ਗੁਰੂ ਘਰਾਂ ਦੀ ਸੇਵਾ ਸੰਭਾਲ ਦਾ ਵੀ। ਜਿਵੇਂ ਮੈਨੂੰ ਪਤਾ ਲੱਗਿਆ ਕਿ ਬਾਬਿਆਂ ਨੇ ਸਾਰੀ ਸੇਵਾ ਕੀਤੀ ਸੀ ਇਹਦੀ, 27 ਗੁਰਦੁਆਰਿਆਂ ਦੀ ਮਹੰਤਾਂ ਤੋਂ ਛੁਡਾਉਣ ਦੀ। ਬਾਕੀ ਗੁਰਦੁਆਰੇ ਛੁਡਾਏ ਸੀ ਗੁਰਦੁਆਰਾ ਕਮੇਟੀ ਦੇ ਹਿੱਸੇ ਰਾਹੀਂ, ਵੱਡੇ ਹਿੱਸੇ ਤੇ। ਉਹਦਾ ਫਰਕ ਦੇਖਿਓ, ਜਿਹੜੇ ਇਹ ਗੁਰਦੁਆਰੇ ਸੰਤ ਮਹਾਂਪੁਰਸ਼ਾਂ ਨੇ ਛੁਡਵਾਏ ਸੀ, ਉਹਨਾਂ ਦਾ ਸਰੂਪ ਪੁਰਾਤਨ ਕਾਇਮ ਹੈ। ਜਿਹੜੇ ਸਾਡੇ ਵਰਗੇ ਪੜ੍ਹਿਆਂ ਨੇ ਛੁਡਾਏ, ਉਹਨਾਂ ਦਾ ਕਾਇਮ ਨਹੀਂ ਰਿਹਾ। ਅਨੰਦਪੁਰ ਸਾਹਿਬ ਦੇ ਆਲੇ ਦੁਆਲੇ 'ਚ ਅੱਠ ਕੋਣੇ ਗੁਰੂ ਘਰ ਬਹੁਤ ਹਨ। ਬਾਕੀ ਸਾਰਾ ਪੰਜਾਬ ਦੇਖਿਓ, ਤੁਹਾਨੂੰ ਅੱਠ ਕੋਣੇ ਗੁਰੂ ਘਰ ਨਹੀਂ ਲੱਭਣਗੇ ਜਿਹੜੇ ਛੋਟੇ ਆਕਾਰ 'ਚ ਹਨ। ਤੇ ਇਹ ਯਾਦ ਰੱਖਿਓ ਕਿ ਇੱਥੋਂ ਦੀ ਜਿਹੜੀ ਪਵਿੱਤਰਤਾ, ਇਤਿਹਾਸਕ ਭੂਗੋਲ ਹੈ, ਜਿਹਨੂੰ ਅੰਗਰੇਜ਼ੀ ਵਾਲੇ ਸੇਕਰਡ ਜੀਓਗ੍ਰਾਫੀ ਕਹਿੰਦੇ ਆ, ਉਹਦੇ ਬਦਲਾਅ ਦਾ ਮਸਲਾ ਸ਼ੁਰੂ ਹੋ ਗਿਆ ਹੈ। ਹਰਿੰਦਰ ਸਿੰਘ ਮਹਿਬੂਬ ਨੇ ਕਿਹਾ ਕਿ 1998 ਤੱਕਰ ਇਹ ਅਨੰਦਪੁਰ ਦਾ ਇਲਾਕਾ ਬਿਲਕੁਲ ਉਵੇਂ ਦਾ ਸੀ ਜਿਵੇਂ ਉਹ ਨੀਲੇ ਘੋੜੇ ਵਾਲਾ ਛੱਡ ਕੇ ਗਿਆ ਸੀ।
ਤੇ ਸਾਡੇ ਵਿਕਾਸ ਨੇ ਜਿਹੜੀ ਹਨੇਰੀ ਲਿਆਂਦੀ ਹੈ, ਉਹਦੇ ਜਿੰਨਾ ਰੁੜ੍ਹ ਗਿਆ ਉਹ ਤਾਂ ਨਹੀਂ ਹੁਣ ਅਸੀਂ ਮੋੜ ਸਕਦੇ, ਜਿੰਨਾ ਹੈ ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ। ਜਿਹਨੂੰ ਲੱਗਦਾ ਕਿ ਮੈਂ ਸਿੱਖ ਹਾਂ, ਉਹ ਭਾਈ ਜ਼ਿੰਮੇਵਾਰ ਹੈ। ਕੋਈ ਪ੍ਰਧਾਨ, ਕੋਈ ਸਭ ਕੁਛ, ਬਾਕੀ ਸਭ ਨਾਂ ਦੁਨੀਆ ਦੇ ਦਿਖਾਵੇ ਦੇ ਨੇ। ਹਰ ਸਿੱਖ ਦੀ ਓਨੀ ਦਾਅਵੇਦਾਰੀ ਹੈ ਜਿੰਨੀ ਉੱਥੇ ਬੈਠੇ ਦੀ ਹੈ, ਜਿੰਨੀ ਇੱਥੇ ਖੜ੍ਹੇ ਦੀ ਹੈ। ਇਹ ਸਾਰਿਆਂ ਨੂੰ ਨਿਭਾਉਣੀ ਪੈਣੀ ਹੈ। ਇੰਨਾ ਕੁਝ ਕਹਿੰਦਿਆਂ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ ਤੇ ਇਹ ਸਭ ਨੂੰ ਯਾਦ ਕਰਾਉਣਾ ਕਿ ਇਹ ਗੱਲ ਉਹਨਾਂ ਨੇ ਇੱਥੇ ਬੋਲੀ ਹੈ, ਪਰ ਇਹ ਮੈਨੂੰ ਲੱਗਦਾ ਮੁੱਕੀ ਨਹੀਂ ਹੈ, ਸਾਨੂੰ ਹੋਰ ਕਰੜਾ ਪਹਿਰਾ ਦੇਣਾ ਪੈ ਸਕਦਾ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।